ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਤੁਹਾਨੂੰ A B N ਦੇ ਜ਼ਰੀਏ ਲੈ ਕੇ ਆਇਆ ਹਾਂ ਫਾਜ਼ਿਲਕਾ ਦੇ D E O, ਜ਼ਿਲ੍ਹਾ ਸਿੱਖਿਆ ਅਧਿਕਾਰੀ ਫਾਜ਼ਿਲਕਾ ਦੇ ਦਫ਼ਤਰ, ਜਿੱਥੇ ਆਪਣੀਆਂ ਮੰਗਾਂ ਨਾ ਪੂਰੀਆਂ ਹੋਣ ਦੇ ਚਲਦੇ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਡੀਓ ਦਾ ਘਿਰਾਵ ਕੀਤਾ ਗਿਆ, ਉਸ ਨੂੰ ਦਫ਼ਤਰ ਵਿੱਚ ਬੰਦੀ ਬਣਾਇਆ ਗਿਆ। ਅਧਿਆਪਕਾਂ ਦਾ ਇਹ ਕਹਿਣਾ ਹੈ ਵੀ ਫਰਵਰੀ ਮਹੀਨੇ ਦੇ ਵਿੱਚ ਦੇਸ਼ ਵਿਆਪੀ ਹੜਤਾਲ ਹੋਈ ਸੀ ਸਾਰੇ ਦੇਸ਼ ਵਿੱਚ, ਪਰ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਪੈਂਦੇ ਇੱਕ ਸਕੂਲ ਦੇ ਪ੍ਰਿੰਸੀਪਲ ਗਰਗ ਵੱਲੋਂ ਇੱਕ ਅਧਿਆਪਕ ਦੀ ਇੱਕ ਦਿਨ ਦੀ ਤਨਖਾਹ ਕੱਟੀ ਗਈ, ਜਦਕਿ ਪੰਜਾਬ ਵਿੱਚ ਸ- ਕਈ ਜ਼ਿਲ੍ਹਿਆਂ ਦੇ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਵੱਲੋਂ ਪੱਤਰ ਲੈ ਕੇ ਉਹਦੀ ਤਨਖਾਹ ਵਾਪਸ ਕਰ ਦਿੱਤੀ ਗਈ, ਪਰ ਡੀਓ ਫਾਜ਼ਿਲਕਾ ਡਾਕਟਰ ਸ਼ਿਵਪਾਲ ਗੋਇਲ ਵੱਲੋਂ ਇਸ ਨੂੰ ਅੜੀ ਦਾ ਸਵਾਲ ਬਣਾਇਆ ਹੋਇਆ ਹੈ। ਇਸ ਕਰਕੇ ਉਹਦੀ ਤਨਖਾਹ ਵਾਪਸ ਨਹੀਂ ਕੀਤੀ ਜਾ ਰਹੀ ਅਤੇ ਅਧਿਆਪਕਾਂ ਨੂੰ ਖੱਜਲ ਖੁਆਰ ਕੀਤਾ ਜਾਂਦਾ ਹੈ ਅਤੇ ਅਧਿਆਪਕਾਂ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਹੈ। ਇਹ ਕਹਿਣਾ ਹੈ ਅਧਿਆਪਕ ਫਰੰਟ ਵਾਲਿਆਂ ਦਾ। ਪਰ ਇੱਥੇ ਵੱਡਾ ਸਵਾਲ ਹੈ ਕਿ ਪੜ੍ਹਿਆ ਲਿਖਿਆ ਸਮਾਜ ਹੈ, ਉਹਨੂੰ ਘਿਰਾਓ ਕਰਨ ਦੀ ਲੋੜ ਪਈ, ਐਨੀ ਵੱਡੀ ਨੌਬਤ ਆ ਗਈ। ਕਿਉਂ ਘਿਰਾਓ ਕਰਨ ਦੀ ਲੋੜ ਪਈ? ਇਹ ਪੜ੍ਹਿਆ ਲਿਖਿਆ ਸਮਾਜ ਹੋਣ ਦੇ ਬਾਵਜੂਦ ਵੀ ਧਰਨਾ ਲਾਉਣਾ ਪਿਆ, ਜ਼ਿਲ੍ਹਾ ਸਿੱਖਿਆ ਅਧਿਕਾਰੀ ਨੂੰ ਕਮਰੇ ਵਿੱਚ ਬੰਦ ਕਰਨਾ ਪਿਆ। ਇਹ ਕਹਿਣਾ ਹੈ ਜ਼ਿਲ੍ਹਾ ਸਿੱਖਿਆ ਅਧਿਕਾਰੀ ਦਾ ਵੀ ਮੇਰਾ ਘਿਰਾਓ ਕੀਤਾ ਗਿਆ ਤੇ ਉਸ ਨੂੰ ਛੁਡਾਉਣ ਲਈ ਡੀਐਸਪੀ ਫਾਜ਼ਿਲਕਾ ਸਰਦਾਰ ਸ਼ੁਬੇਗ ਸਿੰਘ ਅਤੇ ਸਿਟੀ ਫਾਜ਼ਿਲਕਾ ਐਸਐਚਓ ਲੇਖਰਾਜ ਕਮਾਂਡੋ ਫੋਰਸ ਦੇ ਨਾਲ ਪੁੱਜੇ ਅਤੇ ਉਸ ਨੂੰ ਛੁਡਾ ਕੇ ਲੈ ਕੇ ਗਏ। ਇਸ ਮੌਕੇ ਧੱਕਾ ਮੁੱਕੀ ਵੀ ਹੋਈ। ਅਧਿਆਪਕਾਂ ਵੱਲੋਂ ਜ਼ਿਲ੍ਹਾ ਸਿੱਖਿਆ ਅਧਿਕਾਰੀ ਦਾ ਹੱਥ ਫੜਿਆ ਗਿਆ ਅਤੇ ਪੁਲਿਸ ਤੇ ਕਮਾਂਡੋ ਵੱਲੋਂ ਅਧਿਆਪਕਾਂ ਨੂੰ ਧੱਕੇ ਮਾਰ ਕੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਨੂੰ ਬਾਹਰ ਕੱਢਿਆ ਗਿਆ ਤੇ ਘਰੇ ਜਾਂ ਹੋਰ ਕੰਮ ਲਈ ਪਹੁੰਚਾਇਆ ਗਿਆ। ਉੱਥੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਨੇ ਕਿਹਾ ਹੈ ਵੀ ਇਹ ਕੰਮ ਜਾਇਜ਼ ਨਹੀਂ ਹੈ, ਜਥੇਬੰਦੀਆਂ ਦਬਾਅ ਪਾ ਰਹੀਆਂ ਹਨ, ਸਰਕਾਰ ਦੇ ਨਿਯਮਾਂ ਦੇ ਮੁਤਾਬਕ ਹੀ ਜੋ ਕਾਰਵਾਈ ਹੋਈ ਹੈ ਉਸ ਤਹਿਤ ਹੋਈ ਹੈ ਅਤੇ ਉਸ ਵਿੱਚ ਕੁਝ ਨਹੀਂ ਕਰ ਸਕਦੇ। ਇਸ ਨੂੰ ਜਾਇਜ਼ ਤਰੀਕੇ ਨਾਲ ਮੈਮੋਰੈਂਡਮ ਲੈ ਕੇ ਚੰਡੀਗੜ੍ਹ ਦਿੱਤਾ ਜਾ ਸਕਦਾ ਹੈ ਤੇ ਉੱਥੋਂ ਜੋ ਆਦੇਸ਼ ਆਣਗੇ ਉਵੇਂ ਹੀ ਹੋਵੇਗਾ, ਉਹ ਆਪਦੇ ਹੱਥ ਨਾਲ ਕੁਝ ਨਹੀਂ ਕਰ ਸਕਦੇ। ਪਰ ਅਧਿਆਪਕ ਯੂਨੀਅਨ ਵਾਲਿਆਂ ਦਾ ਇਹ ਕਹਿਣਾ ਹੈ ਕਿ ਇਹ ਡੀਓ ਬਠਿੰਡੇ ਦਾ ਰਹਿਣ ਵਾਲਾ ਹੈ, ਮੁਕਤਸਰ ਅਤੇ ਫਾਜ਼ਿਲਕਾ ਦਾ ਇਸ ਕੋਲ ਚਾਰਜ ਹੈ ਅਤੇ ਇਹ ਅਧਿਆਪਕਾਂ ਦਾ ਸ਼ੋਸ਼ਣ ਕਰਦਾ ਹੈ ਅਤੇ ਲਗਾਤਾਰ ਸ਼ੋਸ਼ਣ ਜਦੋਂ ਦਾ ਫਾਜ਼ਿਲਕਾ 'ਚ ਆਇਆ ਕਰ ਵੀ ਰਿਹਾ ਹੈ। ਇਸ ਵਿੱਚ ਕੀ ਸੱਚਾਈ ਹੈ ਇਹ ਤਾਂ ਅਧਿਆਪਕਾਂ ਨੂੰ ਪਤਾ ਹੈ, ਪਰ ਜੇ ਇਹ ਗੱਲ ਹੋ ਰਹੀ ਹੈ ਕਿ ਫਾਜ਼ਿਲਕਾ ਤੇ ਮੁਕਤਸਰ ਦੋ ਜ਼ਿਲ੍ਹਿਆਂ ਦਾ ਚਾਰਜ ਇੱਕ ਡੀਓ ਕੋਲ ਹੈ, ਤਾਂ ਇਹ ਵੀ ਸਿੱਖਿਆ ਵਿਭਾਗ ਦੀ ਕਾਰਜ ਪ੍ਰਣਾਲੀ ਤੇ ਵੱਡਾ ਸਵਾਲ ਖੜਾ ਕਰਦਾ ਹੈ, ਰਾਜ ਨੇਤਾਵਾਂ ਤੇ ਵੱਡੇ ਸਵਾਲ ਖੜੇ ਕਰਦਾ ਹੈ ਵੀ ਇੱਕ ਡੀਓ ਨੂੰ ਦੋ ਜ਼ਿਲ੍ਹਿਆਂ ਦਾ ਚਾਰਜ, ਕਿੰਨੀ ਕੁ ਕੰਮ ਉਹ ਕਰ ਸਕੇਗਾ ਤੇ ਕਿਵੇਂ ਕੰਮ ਕਰ ਸਕੂਗਾ। ਬਠਿੰਡੇ ਤੋਂ ਫਾਜ਼ਿਲਕਾ ਸੌ ਕਿਲੋਮੀਟਰ ਆਉਣਾ ਹੈ ਅਤੇ ਮੁਕਤਸਰ ਤੇ ਫਾਜ਼ਿਲਕਾ ਸੰਭਾਲਣਾ ਹੈ, ਇਹ ਵੀ ਇੱਕ ਵੱਡਾ ਸਵਾਲ ਹੈ। ਉੱਥੇ ਇਹ ਵੱਡਾ ਸਵਾਲ ਹੈ ਕਿ ਅਧਿਆਪਕਾਂ ਨੂੰ ਇੰਨੀ ਲੋੜ ਪੈ ਗਈ ਕਿ ਘਿਰਾਵ ਕਰਨਾ ਪਿਆ ਅਧਿਆਪਕ ਦਾ, ਡੀਓ ਦਾ ਹੱਥ ਖਿੱਚਣਾ ਪਿਆ ਤੇ ਪੁਲਿਸ ਬੁਲਾਣੀ ਪਈ। ਤੁਸੀਂ ਸਕਰੀਨ ਤੇ ਵੇਖ ਰਹੇ ਹੋ ਵੀ ਕਿਸ ਤਰ੍ਹਾਂ ਧੱਕੇ ਮੁੱਕੀ ਹੋ ਰਹੀ ਹੈ, ਘਿਰਾਵ ਕੀਤਾ ਜਾ ਰਿਹਾ ਹੈ ਤੇ ਪੁਲਿਸ ਲੈ ਕੇ ਜਾ ਰਹੀ ਹੈ। ਕੀ ਕਹਿਣਾ ਹੈ ਡੀਐਸਪੀ ਸਰਦਾਰ ਸ਼ੁਬੇਗ ਸਿੰਘ ਦਾ, ਅਧਿਆਪਕ ਫਰੰਟ ਵਾਲੇ ਆਗੂਆਂ ਦਾ ਅਤੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਦਾ? ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕੀ ਨਾਮ ਹੈ ਜੀ?
ਮੇਰਾ ਨਾਮ ਮਹਿੰਦਰ ਕੋੜਿਆਂਵਾਲੀ, ਜ਼ਿਲ੍ਹਾ ਪ੍ਰਧਾਨ ਡੈਮੋਕ੍ਰੈਟਿਕ ਟੀਚਰ ਫਰੰਟ, ਜ਼ਿਲ੍ਹਾ ਫਾਜ਼ਿਲਕਾ।
ਕੀ ਇਸ਼ੂ ਹੈ ਜੀ?
ਇਸ਼ੂ ਸਰ ਇਹ ਹੈ ਕਿ ਸੋਲਾਂ ਫਰਵਰੀ ਨੂੰ ਅ, ਇੱਕ ਹੜਤਾਲ ਕਰੀ ਸੀਗੀ, ਪੂਰੇ ਭਾਰਤ ਪੱਧਰ ਦੀ ਸੀ। ਉਹਦੇ ਵਿੱਚ ਸਾਡੇ ਅਧਿਆਪਕਾਂ ਨੇ ਹੜਤਾਲ ਅ, ਹੜਤਾਲ ਦੇ ਵਿੱਚ ਸ਼ਮੂਲੀਅਤ ਕੀਤੀ ਸੀਗੀ, ਜਿਹਦੇ ਵਿੱਚੋਂ ਇੱਕ ਪ੍ਰਿੰਸੀਪਲ ਨੇ ਸਾਡੇ ਅਧਿਆਪਕ ਦੀ ਤਨਖਾਹ ਕੱਟ ਲਈ, ਜਿਹਦੇ ਜਿਹਦੇ ਕੋਈ ਕਿਸੇ ਵੀ ਤਰ੍ਹਾਂ ਦੇ ਸਰਕਾਰ ਵੱਲੋਂ ਕੋਈ ਨਿਰਦੇਸ਼ ਜਾਰੀ ਨਹੀਂ ਸੀ ਕੀਤੇ ਗਏ। ਆਪ ਮੁਹਾਰੇ ਉਸ ਪ੍ਰਿੰਸੀਪਲ ਨੇ ਤਨਖਾਹ ਕੱਟ ਲਈ। ਅਸੀਂ ਲਗਾਤਾਰ ਉਸ ਪ੍ਰਿੰਸੀਪਲ ਨੂੰ ਵੀ ਪਹਿਲਾਂ ਕਿਹਾ, ਹੜਤਾਲ ਦਾ ਨੋਟਿਸ ਜਿਹੜਾ ਹੈਗਾ ਸ- ਅ, ਪੰਜਾਬ ਸਕੱਤਰ ਨੂੰ ਦਿੱਤਾ ਸੀਗਾ, ਇਹ ਐਸ ਡੀਓ ਨੂੰ ਵੀ ਦਿੱਤਾ ਔਰ ਉਸ ਤੋਂ ਬਾਅਦ ਵੀ ਅਸੀਂ ਇਹਨਾਂ ਨੂੰ ਇਹ ਕਿਹਾ ਕਿ ਇਹ ਤਨਖਾਹ ਕਟੌਤੀ ਨਜਾਇਜ਼ ਹੈ, ਇਸ ਨੂੰ ਵਾਪਸ ਕਰਨਾ ਚਾਹੀਦਾ ਹੈ। ਲੇਕਿਨ ਇਹ ਡੀਓ ਜਿਹੜਾ ਹੈਗਾ ਲਗਾਤਾਰ ਉਸ ਪ੍ਰਿੰਸੀਪਲ ਦੇ ਹੱਕ ਦੇ ਵਿੱਚ ਭੁਗਤ ਰਿਹਾ ਹੈ ਔਰ ਇਸ ਨੇ ਆਪਣੀ ਈਗੋ ਦਾ ਸਵਾਲ ਬਣਾ ਰੱਖਿਆ ਹੈ। ਇਸ ਕਰਕੇ ਸਵੇਰ ਦੇ ਅਸੀਂ ਅੱਕ ਕੇ ਇੱਥੇ ਧਰਨਾ ਲਗਾ ਕੇ ਬੈਠੇ ਸੀਗੇ। ਪੂਰਾ ਦਿਨ ਇਹ ਡੀਓ ਸਕੂਲ ਦੇ ਵਿੱਚ, ਇੱਥੇ ਦਫ਼ਤਰ ਦੇ ਵਿੱਚ ਨਹੀਂ ਵੜਿਆ। ਹੁਣ ਪੰਜ ਵਜੇ ਇੱਥੇ ਆ ਕੇ ਅ, ਇੱਥੇ ਆਉਣ ਦੇ ਬਾਵਜੂਦ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਹੈ। ਉਲਟਾ ਇਸ ਨੇ ਪੁਲਿਸ ਨੂੰ ਬੁਲਾ ਲਿਆ ਸਾਨੂੰ ਡਰਾਉਣ ਦੇ ਲਈ। ਅਸੀਂ ਇਹ ਤਹਈਆ ਕਰਿਆ ਕਿ ਜਦੋਂ ਤੱਕ ਸਾਡੇ ਅਧਿਆਪਕ ਦੀ ਤਨਖਾਹ ਕਟੌਤੀ ਵਾਪਸ ਨਹੀਂ ਕੀਤੀ ਜਾਂਦੀ, ਉਦੋਂ ਤੱਕ ਨਾ ਤਾਂ ਅਸੀਂ ਆਪ ਜਾਵਾਂਗੇ, ਨਾ ਇਹ ਡੀਓ ਨੂੰ ਜਾਣ ਦੇਵਾਂਗੇ।
ਕਿਸ ਸਟੇਸ਼ਨ ਦਾ ਮਾਮਲਾ ਹੈ ਜੀ?
ਇਹ ਸਟੇਸ਼ਨ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟਾਲੀਵਾਲਾ ਬੋਦਲਾ ਦਾ ਪ੍ਰਿੰਸੀਪਲ ਅਤੁਲ ਗਰਗ ਔਰ ਉਸ ਉਸ ਦਾ ਜਿਹੜਾ ਫੀਡਰ ਸਕੂਲ ਹੈਗਾ ਹੈ, ਅ, ਸਰਕਾਰੀ ਮਿਡਲ ਸਕੂਲ ਚਾਲਾਂਵਾਲੀ ਦਾ ਅਧਿਆਪਕ ਹੈ ਅਮਰ ਲਾਲ, ਐਸਐਸ ਮਾਸਟਰ, ਸੌਰੀ, ਪੰਜਾਬੀ ਮਾਸਟਰ।
ਉਹਨਾਂ ਦੀ ਤਨਖਾਹ ਕੱਟੀ ਗਈ, ਉਹਨਾਂ ਦੀ ਤਨਖਾਹ ਕੱਟੀ ਗਈ ਹੈ।
ਹਾਂਜੀ ਹਾਂਜੀ।
ਕਿਸ ਮੰਥ ਦੀ? ਜਨ ਅ, ਫਰਵਰੀ ਮੰਥ ਦੀ ਕੱਟੀ?
ਫਰਵਰੀ ਮਹੀਨੇ ਦੀ ਸੋਲਾਂ ਫਰਵਰੀ ਨੂੰ ਜਿਹੜਾ ਹੜਤਾਲ ਦਾ ਸੱਦਾ ਸੀਗਾ, ਉਹ ਸੋਲਾਂ ਫਰਵਰੀ ਮਹੀਨੇ ਦੀ ਤਨਖਾਹ ਕੱਟੀ ਹੈ।
ਇਹ ਕਿਸੇ ਹੋਰ ਪਾਸੇ ਵੀ ਕੱਟੀ ਜਾਂਦੀਆਂ ਤਨਖਾਹਾਂ?
ਇਹ ਜ਼ਿਲ੍ਹੇ, ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਹੜਤਾਲਾਂ ਭਰੀਆਂ ਗਈਆਂ ਸੀਗੀਆਂ, ਲੇਕਿਨ ਉਹਨਾਂ ਦੇ ਡੀ ਡੀਓ ਨੇ ਪੱਤਰ ਜਾਰੀ ਕਰਕੇ ਉਹ ਤਨਖਾਹ ਜਿਹੜੀ ਹੈ ਵਾਪਸ ਕਰਵਾ ਦਿੱਤੀ ਹੈ। ਬਠਿੰਡਾ ਜ਼ਿਲ੍ਹੇ ਦੇ ਵਿੱਚ ਸਾਡੇ ਕੋਲ ਪੱਤਰ ਹੈਗਾ, ਸੰਗਰੂਰ ਜ਼ਿਲ੍ਹੇ ਦੇ ਵਿੱਚ ਉਹ ਵਾ- ਵਾਪਸ ਕਰਵਾਤੀ, ਪਟਿਆਲੇ ਜ਼ਿਲ੍ਹੇ ਦੇ ਵਿੱਚ ਕਰਵਾਤੀ, ਲੇਕਿਨ ਇੱਥੇ ਇਸ ਡੀਓ ਨੇ ਇੱਕ ਆਪਣੀ ਜਿੱਦ ਫੜੀ ਹੋਈ ਹੈ ਕਿ ਮੈਂ ਵਾਪਸ ਨਹੀਂ ਕਰਨੀ।
ਅ, ਸਵਾਲ ਸਿਰਫ ਇੱਕ ਦਿਨ ਦੀ ਤਨਖਾਹ ਦਾ ਨਹੀਂਗਾ, ਸਵਾਲ ਸ- ਹੈਗਾ ਹੈ, ਅ, ਜਿਹੜੀ ਅ, ਭੇਦਭਾਵ ਹੋਇਆ ਉਹਦਾ।
ਦੇਖੋ, ਅ, ਸਲ- ਇੱਕ ਦਿਨ ਦੀ ਤਨਖਾਹ ਦਾ ਕੋਈ ਮੈਟਰ ਨਹੀਂ ਹੈ। ਇਹ ਮੈਟਰ ਇਹ ਹੈਗਾ ਵੀ ਇਹ ਜਦੋਂ ਅਸੀਂ ਅ, ਸਾਡੀ ਪੈਨਸ਼ਨਾਂ ਬੰਦ ਹੈਗੀਆਂ, ਸਾਡੇ ਭੱਤੇ ਕੱਟੇ ਜਾ ਰਹੇ ਆ, ਸਾਡੇ ਇਹ, ਅ, ਮੁਲਾਜ਼ਮ ਜਿਹੜੇ ਆ ਕੱਚੇ ਸਾਲਾਂ ਬੱਧੀ ਕੱਚ ਕੱਚੇ ਹੈਗੇ ਆ, ਉਹਨਾਂ ਨੂੰ ਪੱਕੇ ਕਰਾਉਣ ਦੇ ਲਈ ਅਸੀਂ ਜਦੋਂ ਅ, ਅ, ਲੋਕ ਘੋਲ ਵਿੱਢਿਆ ਹੋਇਆ ਹੈ, ਅਸੀਂ ਸੰਘਰਸ਼ ਕਰ ਰਹੇ ਹਾਂ ਸਰਕਾਰਾਂ ਦੇ ਖਿਲਾਫ। ਉਹ ਉਹ ਸੰਘਰਸ਼ ਨੂੰ ਤਾਰੂਪੀਟ ਕਰਨ ਵਾਲੇ ਇਸ ਇਸ ਤਰ੍ਹਾਂ ਦੇ ਅਫਸਰ ਜਿਹੜੇ ਹੈਗੇ, ਉਹ ਲੋਕਾਂ ਦੇ ਵਿਰੁੱਧ ਭਗਤਦੇ ਆ, ਭੁਗਤਦੇ ਆ। ਇਹ ਮਸਲਾ ਹੈਗਾ। ਇਸ ਕਰਕੇ ਇਸ ਇਹ ਇਹ ਚਾਹੁੰਦੇ ਆ ਕਿ ਸਾਡੇ ਅਧਿਆਪਕਾਂ ਨੂੰ, ਸਾਡੇ ਮੁਲਾਜ਼ਮਾਂ ਨੂੰ ਡੀਮੋਰਲਾਈਜ਼ ਕਰੀਏ, ਅੱਗੇ ਤੋਂ ਇਸ ਤਰ੍ਹਾਂ ਦੀ ਹੜਤਾਲ ਜਾਂ ਧਰਨੇ ਮੁਜ਼ਾਹਰਿਆਂ ਦੇ ਵਿੱਚ ਸ਼ਾਮਿਲ ਨਾ ਹੋਣ। ਇਸ ਕਰਕੇ ਸਾਨੂੰ ਸਾਡਾ ਮੋਰਾਲ ਡੇਗਣਾ ਚਾਹੁੰਦੇ ਆ ਔਰ ਇਸ ਤਰ੍ਹਾਂ ਦਾ ਹਰਗਿਜ਼ ਨਹੀਂ ਹੋਏਗਾ। ਲੜਨ ਵਾਲੇ ਲੋਕ ਨਾ ਤਾਂ ਕਿਸੇ ਤਨਖਾਹ ਕਟੌਤੀ ਤੋਂ ਡਰੇ ਆ, ਨਾ ਕਿਸੇ ਸਜ਼ਾਵਾਂ ਤੋਂ ਡਰੇ ਆ। ਅਸੀਂ ਭਗਤ ਸਿੰਘ, ਊਧਮ ਸਰਾਭੇ ਦੇ ਵਾਰਸ ਹੈਗੇ ਆ। ਇਹ ਤਨਖਾਹ ਤਾਂ ਬਹੁਤ ਛੋਟੀ ਚੀਜ਼ ਹੈ।
ਤੁਸੀਂ ਕਿਹਾ ਪੁਲਿਸ ਬੁਲਾ ਲਈ, ਤੇ ਪੁਲਿਸ ਵੱਲੋਂ ਤੁਹਾਨੂੰ ਕੁਝ ਕਿਹਾ ਗਿਆ?
ਪੁਲਿਸ ਇਹਨਾਂ ਦੇ ਇਹਨਾਂ ਦੀ ਗੱਲਬਾਤ ਲੈ ਕੇ ਆਏ। ਉਹ ਕਹਿੰਦੇ ਵੀ ਤੁਸੀਂ ਪੰਜ ਵਜੇ ਤੋਂ ਬਾਅਦ ਡੀਓ ਨੂੰ ਨਹੀਂ ਰੋਕ ਸਕਦੇ।
ਅਸੀਂ ਉਹਨਾਂ ਨੂੰ ਕਿਹਾ ਜੀ ਪੰਜ, ਅਸੀਂ ਤਾਂ ਦਸ ਵਜੇ ਤਾਂ ਬੈ- ਬੈਠੇ ਹਾਂ, ਡੀਓ ਗੱਲ ਕਰਦਾ।
ਰੋਕਣ ਤੋਂ ਬ- ਰੋਕਣ ਤੋਂ ਬਾਵਜੂਦ ਤੁਸੀਂ ਉਹਨਾਂ ਨੂੰ ਅੱਜ ਇੱਥੇ ਅ, ਘੇਰਾ ਪਾਇਆ ਗਿਆ ਹੈ।
ਇੱਥੇ ਡੀਓ ਸਾਹਿਬ ਹੈ ਹੀ ਨਹੀਂ ਸੀਗੇ, ਅਸੀਂ ਤਾਂ ਬੈਠੇ ਸੀਗੇ। ਅਸੀਂ ਚਾਹੁੰਦੇ ਸੀ ਕਿ ਡੀਓ ਗੱਲਬਾਤ ਕਰੇ, ਲੇਕਿਨ ਡੀਓ ਨੇ ਆਉਣ ਦੇ ਬਾਵਜੂਦ ਸਾਢੇ ਚਾਰ ਵਜੇ ਡੀਓ ਆਪਦੇ ਆਫਿਸ ਦੇ ਵਿੱਚ ਆ ਗਿਆ ਸੀਗਾ, ਲੇਕਿਨ ਉਸਨੇ ਸਾਨੂੰ ਹਜੇ ਤੱਕ ਵੀ ਗੱਲਬਾਤ ਦੇ ਸੱਦੇ ਤੇ ਨਹੀਂ ਬੁਲਾਇਆ।
ਜਿਹੜੇ ਇੱਥੇ ਅ, ਸਵੇਰ ਤੋਂ ਲੈ ਕੇ ਸ਼ਾਮ ਤੱਕ ਨਹੀਂ ਆਏ, ਉਹਦਾ ਕੀ ਕਾਰਨ ਹੋ ਸਕਦਾ ਹੈ? ਕਿਸੇ ਡਿਊਟੀ ਤੇ ਸੀ ਕਿ ਫਰਲੋ ਤੇ ਸੀਗੇ?
ਦੇਖੋ, ਇਹ ਤਾਂ ਤੁਸੀਂ ਡੀਓ ਤੋਂ ਹੀ ਪੁੱਛ ਸਕਦੇ ਹੋ ਵੀ ਕਿਹੜੀ ਡਿਊਟੀ ਤੇ ਸੀਗਾ। ਸਾਨੂੰ ਤਾਂ ਇਹ ਸੂਚਨਾ ਮਿਲੀ ਕਿ ਇਹ ਸਕੂਲਾਂ ਦੇ ਵਿੱਚ ਵਿਜ਼ਿਟ ਕਰ ਰਹੇ ਸੀਗੇ। ਹੁਣ ਡੀ- ਇਸ- ਪਰ ਸਕੂਲਾਂ ਦੇ ਵਿੱਚ ਪਤਾ ਨਹੀਂ ਕਿਹੜੀ ਵਿਜ਼ਿਟ ਕਰ ਰਹੇ ਸੀ, ਸਕੂਲਾਂ ਦੇ ਵਿੱਚ ਛੁੱਟੀਆਂ ਚੱਲ ਰਹੀਆਂ। ਹੁਣ ਉਹ ਕਲੈਰੀਕਲ ਸਟਾਫ ਜਿਸ ਨੇ ਤਨਖਾਹ ਬਣਾਉਣੀ ਹੈ, ਉਹਨਾਂ ਦੀ ਤਨਖਾਹ ਤਾਂ ਬਣਾ ਹੀ ਦੇਣੀ ਹੈ, ਸਾਡੀ ਤਨਖਾਹ ਆ ਜਾਣੀ ਹੈ, ਪਰ ਉਹਨਾਂ ਨੂੰ ਸਕੂਲਾਂ ਦੇ ਵਿੱਚ ਚੈੱਕ ਕਰਨਾ ਜਾਂ ਕੋਈ ਹੋਰ ਤਰੀਕੇ ਨੂੰ ਚੈੱਕ ਕਰਨਾ, ਇਹ ਇੱਕ ਅ, ਇਹਨਾਂ ਦੇ ਵੱਲੋਂ ਢਕੋਸਲਾ ਸੀਗਾ, ਸਿਰਫ ਇਸ ਕਰਕੇ ਕਿ ਡੀ ਦਫ਼ਤਰ ਦੇ ਵਿੱਚ ਨਾ ਆਉਣਾ ਪਵੇ ਔਰ ਜਿਹੜੇ ਅਧਿਆਪਕ ਹੜਤਾਲ ਤੇ ਬੈਠ ਅ, ਧਰਨੇ ਤੇ ਬੈਠੇ ਆ, ਉਹਨਾਂ ਨੂੰ ਮੈਨੂੰ ਮਿਲਣਾ ਨਾ ਪਵੇ।
ਆਖਿਰ ਕੀ ਮੰਗ ਕਰਦੇ ਹੋ?
ਮੰਗ ਸਾਡੀ ਸਿਰਫ ਇੱਕੋ ਹੀ ਹੈ ਕਿ ਉਹ ਤਨਖਾਹ ਕਟੌਤੀ ਜਿਹੜੀ ਹੈ ਉਹ ਵਾਪਸ ਲਈ ਜਾਵੇ, ਡੀਓ ਪੱਤਰ ਜਾਰੀ ਕਰੇ ਕਿ ਉਹ ਤਨਖਾਹ ਕਟੌਤੀ ਪ੍ਰਿੰਸੀਪਲ ਵਾਪਸ ਕਰੇ। ਇਸ ਤੋਂ ਅਲੱਗਾ ਹੋਰ ਕੋਈ ਮੰਗ ਨਹੀਂ ਹੈ।
ਪ੍ਰੋਟੈਸਟ ਚੱਲ ਰਿਹਾ ਬਾਹਰ।
ਹਾਂ, ਜਿਹੜੀ ਸਟ੍ਰਾਈਕ ਕੋਈ ਕਰਦਾ ਹੈ ਤਾਂ ਸਟ੍ਰਾਈਕ ਬਾਰੇ ਬਕਾਇਦਾ ਪਰਸੋਨਲ ਵਿਭਾਗ ਵੱਲੋਂ ਲੈਟਰ ਹੈ, ਤਾਂ ਉਸ ਸਟ੍ਰਾਈਕ ਦਾ ਉਹ ਲੈਟਰ ਹੈਗਾ ਆਪਣੇ ਕੋਲੇ ਦੋ ਹਜ਼ਾਰ ਵੀਹ ਦਾ, ਇੱਕ ਇੱਕ ਵੀਹ ਦਾ, ਜਿਹਦੇ 'ਚ ਬਕਾਇਦਾ ਇਹ ਗੱਲ ਕਹੀ ਹੋਈ ਹੈ ਕਿ ਸਟ੍ਰਾਈਕ ਦੇ ਸਮੇਂ ਦੀ ਤਨਖਾਹ ਨਹੀਂ ਮਿਲੇਗੀ। ਉਹ ਲੈਟਰ ਬਕਾਇਦਾ ਡਾਇਰੈਕਟਰ ਨੂੰ ਆਇਆ, ਡਾਇਰੈਕਟਰ ਤੋਂ ਬਕਾਇਦਾ ਡੀਓਜ਼ ਨੂੰ ਆਇਆ, ਡੀਓਜ਼ ਤੋਂ ਬਕਾਇਦਾ ਪ੍ਰਿੰਸੀਪਲ ਨੂੰ ਆਇਆ। ਪ੍ਰਿੰਸੀਪਲ ਨੇ ਉਸ ਸਮੇਂ ਦੀ ਤਨਖਾਹ ਕੱਟੀ। ਤਾਂ ਉਹ ਬਕਾਇਦਾ ਰੂਲਾਂ ਮੁਤਾਬਕ, ਜਿੰਨੇ ਵੀ ਸਰਕੂਲਰ ਆ ਉਹਨਾਂ ਮੁਤਾਬਕ ਬਕਾਇਦਾ ਠੀਕ ਰੂਪ ਵਿੱਚ ਕੱਟੀ ਹੋਈ ਹੈ। ਤਾਂ ਉਸ ਤੇ ਇਹ ਜਥੇਬੰਦਕ ਤੌਰ ਤੇ ਫਾਲਤੂ ਦਾ ਪ੍ਰੈਸ਼ਰ ਬਣਾ ਰਹੇ ਹੈ।
ਮਤਲਬ ਗਜ਼ਟਿਡ ਅਫਸਰ ਵੱਲੋਂ ਜਿਹੜੀ ਤਨਖਾਹ ਕੱਟੀ ਗਈ, ਉਹਦੇ ਤੁਸੀਂ ਇੱਕ ਵਾਰੀ ਰੋਕ ਨਹੀਂ ਲਗਾ ਸਕਦੇ?
ਹਾਂ, ਮੇਰੇ ਵੱਲੋਂ ਉਸ ਤੇ ਰੋਕ ਲਗਾਉਣ ਦਾ ਕੋਈ ਮੇਰੇ ਕੋਲ ਅਧਿਕਾਰ ਨਹੀਂ ਹੈ।
ਜੇਕਰ ਪ੍ਰਿੰਸੀਪਲ ਖੁਦ ਕੁਝ ਐਕਸ਼ਨ ਲੈਣਾ ਚਾਹੇ, ਲੈ ਸਕਦਾ ਜੀ ਹੁਣ?
ਨਹੀਂ, ਪ੍ਰਿੰਸੀਪਲ ਐਟ this moment ਕੋਈ ਵੀ ਐਕਸ਼ਨ ਨਹੀਂ ਲੈ ਸਕਦਾ, ਕਿਉਂਕਿ ਉਹਨੇ ਇੱਕ ਸਟੇਜ ਤੇ ਤਨਖਾਹ ਕੱਟ ਲਈ ਹੈਗੀ ਆ। ਤਾਂ ਕਿਉਂਕਿ ਉਹ ਕਾਗਜ਼ ਹੈ ਜਿਹੜੇ, ਜਿੰਨੇ ਵੀ ਸਰਕੂਲਰ ਹੈ, ਜਿੰਨੇ ਵੀ ਨਿਯਮ ਹੈ, ਉਹ ਕਹਿੰਦੇ ਹੈ ਵੀ ਜੇ ਕੋਈ ਬੰਦਾ ਸਟ੍ਰਾਈਕ ਤੇ ਹੈ ਤਾਂ ਉਸ ਨੂੰ ਤਨਖਾਹ ਨਹੀਂ ਦੇਣੀ।
ਤੁਸੀਂ ਹੁਣ ਇਸ ਮੁੱਦੇ ਦਾ ਹੱਲ ਕੀ ਦੇਖਦੇ ਹੋ ਸਰ?
ਇਸ ਮੁੱਦੇ ਦਾ ਹੱਲ ਇਹੀ ਹੈ ਕਿ ਇਹ ਜਥੇਬੰਦਕ ਤੌਰ ਤੇ ਧਰਨਾ ਦੇ ਰਹੇ ਹੈ, ਜਥੇਬੰਦਕ ਤੌਰ ਤੇ ਮੈਮੋਰੈਂਡਮ ਦੇਣ। ਉਹ ਮੈਮੋਰੈਂਡਮ ਮੈਂ ਹਾਇਰ ਅਥਾਰਟੀ ਨੂੰ ਭੇਜਾਂਗਾ। ਉਸ ਹਾਇਰ ਅਥਾਰਟੀ ਨੂੰ ਕੋਈ ਲਿਮਟਿਡ ਦਿਨਾਂ ਦੇ ਵਿੱਚ, ਜਿਵੇਂ ਮੈਂ ਕੱਲ੍ਹ ਨੂੰ ਹੀ ਚੰਡੀਗੜ੍ਹ ਜਾਣਾ ਹੈ, ਉਹਨਾਂ ਨਾਲ ਬਕਾਇਦਾ ਮੈਂ ਇਸ ਤੇ ਉਹ ਕਰ ਲਾਂਗਾ ਜੀ ਅੱਜ ਇਹ ਮੈਮੋਰੈਂਡਮ ਦਿੰਦੇ ਆ।
ਮਤਲਬ ਥਰੂ ਪ੍ਰੋਪਰ ਚੈਨਲ ਚੱਲ ਕੇ ਇਸ ਮਸਲੇ ਦਾ ਹੱਲ ਹੋ ਸਕਦਾ ਹੈ?
ਥਰੂ ਪ੍ਰੋਪਰ ਚੈਨਲ ਚੱਲ ਕੇ ਇਸ ਮਸਲੇ ਦਾ ਹੱਲ ਹੋ ਸਕਦਾ।
ਤੁਹਾਡੇ ਅਕੋਰਡਿੰਗ ਜਿਹੜਾ ਪ੍ਰੋਟੈਸਟ ਦਾ ਕੋਈ ਹੱਲ ਨਹੀਂਗਾ?
ਇਹਦਾ ਐਟ this moment, ਕਿਉਂਕਿ ਰੂਲਾਂ ਮੁਤਾਬਕ ਇਹ ਸਾਰਾ ਕੁਝ ਜਿਹੜਾ ਹੋਇਆ ਵਾ ਉਹ ਠੀਕ ਹੋਇਆ।
Thank you sir.
ਜੀ ਸਰ, ਅ, ਜਿਵੇਂ ਦੇਖ- ਦੱਸਿਆ ਜਾ ਰਿਹਾ ਵੀ ਸਵੇਰ ਦਾ ਧਰਨਾ ਲੱਗਿਆ ਹੋਇਆ ਤੁਹਾਡੇ ਆਫਿਸ ਦੇ ਬਾਹਰ, ਤਾਂ ਕੀ ਪੁਲਿਸ ਪ੍ਰਸ਼ਾਸਨ ਦੀ ਮਦਦ ਲਿੱਤੀ ਗਈ?
ਜੀ।
ਸਾਡੇ ਵੱਲੋਂ ਕਿਉਂਕਿ ਸੁਬਾਹ ਦਾ ਧਰਨਾ ਲੱਗਿਆ ਵਾ ਦਾ ਪਤਾ ਮੈਨੂੰ ਜਿਹੜਾ, ਕਿਉਂਕਿ ਕੱਲ੍ਹ ਡੀਸੀ ਦੀ ਮੀਟਿੰਗ ਸੀ, ਡੀਸੀ ਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਬਕਾਇਦਾ, ਕਿਉਂਕਿ ਹੜ੍ਹਾਂ ਦੇ ਧਿਆਨ 'ਚ ਰੱਖਦੇ ਹੋਏ ਬਾਰਡਰ ਦੇ ਜਿੱਥੇ ਹੜ੍ਹ ਆਉਂਦੇ ਆ ਉਹ ਪ੍ਰਭਾਵਿਤ ਸਕੂਲਾਂ ਦੀ ਵਿਜ਼ਿਟਿੰਗ ਰੱਖੀ ਹੋਈ ਸੀ ਤਾਂ ਕਿ ਉਹਨਾਂ ਦੇ ਰਿਲੀਫ ਕੈਂਪਾਂ ਦੇ ਪੱਖ ਤੋਂ, ਤਾਂ ਮੈਂ ਉਸ ਸਮੇਂ ਦੇ ਉੱਧਰ ਸੀਗਾ। ਇਹਨਾਂ ਵੱਲੋਂ ਕੋਈ ਵੀ ਨੋਟਿਸ ਨਹੀਂ ਦਿੱਤਾ ਗਿਆ ਵੀ ਅਸੀਂ ਧਰਨਾ ਕਿੰਨੇ ਵਜੇ ਲਾਉਣਾ ਜਾਂ ਲਾਉਣਾ ਹੈ ਕਿ ਕਦੋਂ ਲਾਉਣਾ ਹੈ, ਕੋਈ ਨੋਟਿਸ ਨਹੀਂ ਦਿੱਤਾ। ਜਦੋਂ ਇਹਨਾਂ ਵੱਲੋਂ ਕੋਈ ਨੋਟਿਸ ਨਹੀਂ ਦਿੱਤਾ ਗਿਆ, ਇਸ ਕਰਕੇ ਸਾਡੇ ਵੱਲੋਂ ਕੋਈ ਵੀ ਅਸੀਂ ਇਤਲਾਹ ਨਹੀਂ ਕੀਤੀ।
ABN news channel देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।